ਤਸਵੀਰਾਂ ਸ਼ਾਹਕੋਟ ਸ਼ਹਿਰ ਦੀਆਂ ਹਨ। ਦੱਸ ਦਈਏ ਕਿ ਵਿਧਾਨ ਸਭਾ ਹਲਕਾ ਸ਼ਾਹਕੋਟ ਤੋਂ ਭਾਜਪਾ ਦੇ ਸੀਨੀਅਰ ਆਗੂ ਰਾਣਾ ਹਰਦੀਪ ਸਿੰਘ ਦੀ ਅਗਵਾਈ 'ਚ ਵੱਡੀ ਗਿਣਤੀ 'ਚ ਇਕੱਤਰ ਹੋਏ ਭਾਜਪਾ ਆਗੂਆਂ, ਵਰਕਰਾਂ, ਸਮਾਜ ਸੇਵੀ ਸੰਸਥਾਵਾਂ ਅਤੇ ਨੌਜਵਾਨਾਂ ਵੱਲੋਂ ਮਿਸ਼ਨ ਸੰਦੂਰ ਦੀ ਸਫਲਤਾ ਤੇ ਦੇਸ਼ ਦੇ ਸੈਨਿਕਾਂ ਦੀ ਹੌਸਲਾ ਅਫਜ਼ਾਈ ਸੰਬੰਧੀ ਸ਼ਾਹਕੋਟ ਸ਼ਹਿਰ 'ਚ ਵਿਸ਼ਾਲ ਤਿਰੰਗਾ ਯਾਤਰਾ ਕੱਢੀ ਗਈ। ਇਹ ਤਿਰੰਗਾ ਯਾਤਰਾ ਰਾਮਗੜ੍ਹੀਆ ਚੌਂਕ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਗੁਰਦੁਆਰਾ ਰੋਡ, ਮੇਨ ਬਾਜ਼ਾਰ, ਮਲਸੀਆਂ ਰੋਡ, ਮੋਗਾ ਰੋਡ ਤੋਂ ਹੁੰਦੀ ਹੋਈ ਬੱਸ ਸਟੈਂਡ ਵਿਖੇ ਸਮਾਪਤ ਹੋਈ। ਤਿਰੰਗਾ ਯਾਤਰਾ ਸ਼ਾਮਲ ਸਾਰੇ ਲੋਕਾਂ ਵਿੱਚ ਬੜਾ ਹੀ ਉਤਸ਼ਾਹ ਨਜ਼ਰ ਆਇਆ ਅਤੇ ਸਾਰਿਆਂ ਨੇ ਭਾਰਤ ਮਾਤਾ ਦੀ ਜੈ ਦੇ ਨਾਅਰੇ ਲਗਾ ਕੇ ਇਸ ਯਾਤਰਾ ਨੂੰ ਦੇਸ਼ ਭਗਤੀ ਦੇ ਰੰਗ ਵਿੱਚ ਰੰਗ ਦਿੱਤਾ। ਦਿਖਾਉਂਦੇ ਹਾਂ ਸਿੱਧੀਆਂ ਤਸਵੀਰਾਂ, ਅਸ਼ੋਕ ਲਾਲ ਦੀ ਰਿਪੋਰਟ।
ਭਾਰਤ ਮਾਤਾ ਕੀ ਜੈ। ਜਿਹੜਾ ਅੱਜ ਸ਼ਾਹਕੋਟ ਵਿਖੇ ਇਹ ਸ਼ਾਹਕੋਟ ਨਿਵਾਸੀਆਂ ਨੇ, ਸ਼ਹਿਰ ਅਤੇ ਪਿੰਡਾਂ ਨੇ, ਵੱਖ-ਵੱਖ ਲੋਹੀਆਂ, ਮਹਿਤਪੁਰ ਤੋਂ ਜਿੱਥੇ-ਜਿੱਥੇ ਵੀ ਜਿਹੜੇ ਭਾਰਤ ਫੌਜ ਦੀ ਹੌਸਲਾ ਅਫਜ਼ਾਈ ਲਈ ਇਕੱਠੇ ਹੋਏ ਆ, ਔਰ ਇਹ ਸਾਨੂੰ ਪਾਰਟੀ ਦਾ ਪ੍ਰੋਗਰਾਮ ਦਿੱਤਾ ਗਿਆ ਸੀ ਕਿ ਜਿਹੜਾ ਆਪਰੇਸ਼ਨ ਸਿੰਦੂਰ ਇੰਡੀਆ ਨੇ, ਭਾਰਤ ਵਰਸ਼ ਨੇ ਵਿਰੋਧੀ ਦੇਸ਼ ਪਾਕਿਸਤਾਨ ਤੇ ਕੀਤਾ, ਅਸੀਂ ਉਹਦੇ ਵਾਸਤੇ ਧੰਨਵਾਦ ਔਰ ਹੌਸਲਾ ਅਫਜ਼ਾਈ ਭਾਰਤ ਥਲ ਸੈਨਾ, ਜਲ ਸੈਨਾ ਤੇ ਵਾਯੂ ਸੈਨਾ ਕਰਨ ਵਾਸਤੇ ਅਸੀਂ ਬਾਜ਼ਾਰ ਵਿੱਚੋਂ ਮਾਰਚ ਕੱਢਿਆ ਤਿਰੰਗਾ ਲੈ ਕੇ, ਔਰ ਇਹ ਸੰਦੇਸ਼ ਦਿੱਤਾ ਆ ਸਾਰੇ ਦੇਸ਼ ਵਿੱਚ, ਸਾਰੇ ਵਿਸ਼ਵ ਵਿੱਚ ਕਿ ਭਾਰਤ ਦੀ ਅਖੰਡਤਾ ਤੇ ਸੁਰੱਖਿਆ ਜਿੰਨੀ ਦੇਰ ਭਾਰਤੀ ਫੌਜ ਦੇ ਹੱਥ 'ਚ ਹੈ, ਅਸੀਂ ਮਹਿਫੂਜ਼ ਹੈ। ਸਾਡੇ ਤੇ ਕੋਈ ਵੀ ਬਾਹਰਲੀ ਤਾਕਤ ਸਾਡੇ ਦਾ ਕੋਈ ਨੁਕਸਾਨ ਨਹੀਂ ਕਰ ਸਕਦੀ। ਔਰ ਇਹ ਭਾਰਤ ਫੌਜ ਨੇ ਪਿਛਲੇ ਇਸ ਮਹੀਨੇ ਦੇ ਵਿੱਚ ਜਿਹੜੇ ਹੋਈਆਂ ਕਾਰਵਾਈਆਂ ਸਾਬਤ ਕਰ ਦਿੱਤਾ, ਭਾਰਤ ਦਾ ਨੁਕਸਾਨ ਨਹੀਂ ਹੋਇਆ। ਪਾਕਿਸਤਾਨ ਦਾ ਆਤੰਕਵਾਦੀ ਡੇਰਿਆਂ ਤੇ ਅੱਡਿਆਂ ਤੇ ਨੌ ਜਗ੍ਹਾ ਉਹਨਾਂ ਤੇ ਤਬਾਹੀ ਮਚਾਈ ਗਈ ਆ। ਛੇ ਏਅਰ ਫੋਰਸ ਦੇ ਜਿਹੜੇ ਉਹਨਾਂ ਦੇ ਸਟੇਸ਼ਨ ਹੈ, ਉੱਥੇ ਤਬਾਹੀ ਮਚਾਈ ਗਈ ਔਰ ਉਹਨਾਂ ਨੇ ਭਰਪੂਰ ਕੋਸ਼ਿਸ਼ ਕਰਨ ਤੋਂ ਬਾਅਦ ਭਾਰਤ ਦਾ ਕੋਈ ਵੀ ਨੁਕਸਾਨ ਨਹੀਂ ਕਰ ਪਾਏ। ਸੋ ਅੱਜ ਅਸੀਂ ਉਹਨਾਂ ਸਾਰੇ ਫੌਜੀ ਵੀਰਾਂ, ਭੈਣਾਂ, ਜਿਹੜੇ ਵੀ ਫੌਜ ਵਿੱਚ ਨੌਕਰੀ ਕਰ ਰਹੇ ਆ, ਉਹਨਾਂ ਦਾ ਹੌਸਲਾ ਅਫਜ਼ਾਈ ਕਰਦੇ ਆ ਔਰ ਧੰਨਵਾਦ ਕਰਦੇ ਆ ਔਰ ਇਸ ਤਰ੍ਹਾਂ ਹੀ ਆਸ ਰੱਖਦੇ ਆ ਕਿ ਅਸੀਂ ਉਹਨਾਂ ਦੇ ਹੱਥਾਂ 'ਚ ਸਾਡੀ ਜਾਨ ਅਤੇ ਮਾਲ ਹਮੇਸ਼ਾ ਮਹਿਫੂਜ਼ ਰਹੇਗੀ। ਸਾਡਾ ਜਿਹੜਾ ਪਾਰਟੀ ਦਾ ਪ੍ਰੋਗਰਾਮ ਹੈ ਬੀਜੇਪੀ ਦਾ, ਇਹ ਸਾਰੇ ਇੰਡੀਆ ਦੇ ਵਿੱਚ, ਸਾਰੇ ਸੂਬਿਆਂ ਵਿੱਚ ਔਰ ਪੰਜਾਬ ਵਿੱਚ ਖਾਸ ਕਰਕੇ ਸਾਰੇ ਸ਼ਹਿਰਾਂ ਦੇ ਵਿੱਚ ਉਹਨਾਂ ਨੇ ਕਿਹਾ ਸੀ ਸਾਨੂੰ, ਅੱਜ ਅਸੀਂ ਉਹ ਕਰਕੇ ਆਪਣੀ ਨਾਗਰਿਕਤਾ ਦੀ, ਆਪਣੇ ਜਿਹੜੇ ਇਸ ਦੇਸ਼ ਵਾਸ ਦੇ ਵਿੱਚ ਅਸੀਂ ਵਸਦੇ ਭਾਰਤ ਵਾਸੀਆਂ ਨੇ ਆਪਣਾ ਜ਼ਿੰਮੇਵਾਰੀ ਨਿਭਾਈ ਹੈ ਔਰ ਨਾਲ ਹੀ ਭਾਰਤ ਫੌਜ ਨੂੰ ਅਸੀਂ ਉਹਨਾਂ ਦਾ ਧੰਨਵਾਦ ਕਰਨ ਲਈ ਇਕੱਤਰ ਹੋਏ ਆ। ਵੰਦੇ ਮਾਤਰਮ, ਵੰਦੇ ਮਾਤਰਮ।
ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ।